ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel Chahal designer boutique ਤੇ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਧੰਨਵਾਦ ਜੀ ਜਿਨ੍ਹਾਂ ਨੇ ਕਮੈਂਟ ਕਰੇ ਤੇ ਵੀਡੀਓ ਸ਼ੇਅਰ ਵੀ ਕੀਤੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਤੇ ਅੱਗੇ ਰਿਕੁਐਸਟ ਹੈ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜਰੂਰ ਪ੍ਰੈਸ ਕਰਨ, ਤੇ ਤਾਂ ਜੋ ਸਾਡੀ ਜਿਹੜੀਆਂ ਆਉਣ ਵਾਲੀਆਂ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਆ ਸਕੇ। ਤੇ ਇੱਕ ਰਿਕੁਐਸਟ ਆ ਜੀ, ਇੱਕ ਨਾ ਸਾਰੀਆਂ ਭੈਣਾਂ ਬਾਰ-ਬਾਰ ਜਦੋਂ ਵੀ ਫੋਨ ਕਰਦੀਆਂ ਨੇ ਨਾ, ਉਦੋਂ ਪਹਿਲਾਂ ਇਹ ਪੁੱਛਦੀਆਂ ਨੇ ਵੀ ਸੂਟ ਸੇਮ ਭੇਜੋਗੇ, ਜਿਹੜੇ ਤੁਸੀਂ ਦਿਖਾ ਰਹੇ ਹੋ ਉਹੀ ਭੇਜੋਗੇ? ਦੇਖੋ ਜੀ, ਸੂਟ ਅਸੀਂ ਜਿਹੜੇ ਅਸੀਂ ਦਿਖਾਉਣੇ ਆ ਉਹੀ ਭੇਜਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਮੈਂ ਪਹਿਲਾਂ ਵੀ ਦੱਸਿਆ ਸੀਗਾ ਵੀ ਇਹੋ ਜਿਹੀ ਕੋਈ ਗੱਲ ਨਹੀਂ ਵੀ ਆਪਾਂ ਕੁਛ ਦਿਖਾਈਏ ਹੋਰ, ਭੇਜੀਏ ਕੁਛ ਹੋਰ। ਨਹੀਂ, ਇੱਦਾਂ ਨਹੀਂ ਕਰਦੇ ਜੀ, ਜਿਹੜਾ ਕੁਛ ਦਿਖਾਵਾਂਗੇ ਉਹੀ ਹੀ ਭੇਜਾਂਗੇ। ਬੇਸੋਚ ਹੋ ਕੇ ਤੁਸੀਂ ਜਿਹੜੀ ਆਪਦਾ ਆਪਣੀ ਸ਼ਾਪਿੰਗ ਕਰ ਸਕਦੇ ਹੋਗੇ। ਤੇ ਇੱਕ ਪੇਮੈਂਟ ਹੈ ਜਿਹੜੀ ਉਹ ਗੂਗਲ ਪੇ ਕਰ ਸਕਦੇ ਹੋ ਜੀ, ਤੇ ਡਾਇਰੈਕਟ ਅਕਾਊਂਟ 'ਚ ਵੀ ਪੇਮੈਂਟ ਕਰ ਸਕਦੇ ਹੋ। ਸਾਰੀ ਗੱਲਬਾਤ ਹੋ ਜਾਂਦੀ ਹੈ ਜਦੋਂ ਉਸ ਤੋਂ ਬਾਅਦ ਭੈਣਾਂ ਕਹਿੰਦੀਆਂ ਹੈਗੀਆਂ ਵੀ ਕੈਸ਼ ਔਨ ਡਿਲੀਵਰੀ ਆ। ਪਲੀਜ਼ ਇੱਦਾਂ ਨਾ ਕਰਿਆ ਕਰੋ, ਅਸੀਂ ਹੁਣੀ ਦੱਸ ਦਿੰਦੇ ਹੈਗੇ ਵੀ ਜਦੋਂ ਤੁਸੀਂ ਸਕਰੀਨਸ਼ਾਟ ਭੇਜਦੇ ਹੁੰਦੇ ਹੋਗੇ, ਫਿਰ ਸਾਰਾ ਕੁਝ ਜਦੋਂ ਸਿਲੈਕਟ ਹੋ ਜਾਂਦਾ, ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋਗੇ ਵੀ ਕੈਸ਼ ਔਨ ਡਿਲੀਵਰੀ ਆ। ਅਸੀਂ ਹਜੇ ਆਪਾਂ ਕੈਸ਼ ਔਨ ਡਿਲੀਵਰੀ ਦਾ ਕੰਮ ਨਹੀਂ ਕੀਤਾ, ਹੋ ਸਕਦਾ ਆਉਣ ਵਾਲੇ ਟਾਈਮ 'ਚ ਤੁਹਾਡੇ ਸਪੋਰਟ ਨਾਲ ਉਹ ਵੀ ਆਪਾਂ ਕਰ ਲਾਂਗੇ। ਤੇ ਆਓ ਜੀ, ਜਿਹੜੀ ਵੀਡੀਓ ਆਪਾਂ ਉਹ ਸ਼ੁਰੂ ਕਰ ਦਿਆਂਗੇ। ਸਭ ਤੋਂ ਪਹਿਲਾਂ ਅੱਜ ਜਿਹੜੇ ਸੂਟ ਦਿਖਾਵਾਂਗੇ ਆਪਾਂ ਉਹ ਕਾਟਨ ਦੇ ਨੇ, ਟੂ ਬਾਈ ਟੂ ਤੇ ਕਾਟਨ, ਤੇ ਬਹੁਤ ਸੋਹਣੇ ਸੂਟ ਆ, ਬਹੁਤ ਬਹੁਤ ਘੱਟ ਪ੍ਰਾਈਸ ਸੂਟ ਨੇ ਜੀ, ਤਾਂ ਸਮਝ ਲਓ ਆਫਰ ਹੀ ਹੈ ਇੱਕ ਤਰ੍ਹਾਂ ਦਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਆ ਕਰੋ ਜੀ ਪਲੀਜ਼। ਤੇ ਆਓ ਸ਼ੁਰੂ ਕਰਦੇ ਹਾਂ ਜੀ। ਟੂ ਬਾਈ ਟੂ ਦਾ ਸੂਟ ਹੈਗਾ, ਮਸਟਰਡ ਕਲਰ, ਮਸਟਰਡ ਕਲਰ ਤੇ ਪੀਚ ਜਿਹੇ ਕਲਰ ਦਾ ਜਿਹੜਾ ਇਹਦਾ ਕੰਟਰਾਸਟ ਹੈਗਾ। ਪੌਣੇ ਤਿੰਨ ਮੀਟਰ ਦਾ ਇਹਦਾ ਕਮੀਜ਼ ਦਾ ਜਿਹੜਾ ਪੌਣੇ ਤਿੰਨ ਮੀਟਰ ਦੀ ਇਹਦੀ ਕਮੀਜ਼ ਹੋਊਗੀ ਜੀ ਆਹ ਵਾਲੀ, ਯਾਨੀ ਕਿ ਪੰਜ ਤੋਂ ਥੋੜਾ ਜਿਹਾ ਜ਼ਿਆਦਾ ਹੀ ਕੱਪੜਾ ਹੋਊਗਾ। ਤੇ ਤੁਸੀਂ ਇਹਦੀ ਫਰੋਕ ਵੀ ਬਣਾ ਸਕਦੇ ਹੋ, ਵਧੀਆ ਫਰੋਕ ਵੀ ਬਹੁਤ ਸੋਹਣੀ ਲੱਗਦੀ ਹੈਗੀ। ਸਟ੍ਰੇਟ ਸਲਵਾਰ ਨਾਲ ਫਰੋਕ ਵੀ ਬਣਾ ਸਕਦੇ ਹੋ। ਤੇ ਆਹ ਵਾਲੀ ਇਹਦੀ ਪੀਚ ਜਿਹੇ ਕਲਰ ਦੀ ਜਿਹੜੀ ਹੈਗੀ ਹੈ, ਪਿੰਕ ਪੀਚ ਦਾ ਇਹਦਾ, ਇਹ ਇਹਦੀ ਸਲਵਾਰ ਹੈਗੀ। ਟੂ ਬਾਈ ਟੂ ਦਾ ਕੱਪੜਾ ਹੈਗਾ, ਕੋਈ ਇਹਦੇ 'ਚ ਐ ਨਹੀਂ ਹੈਗਾ ਵੀ ਵਧੀਆ ਨਹੀਂ ਹੋਣਾ ਜਾਂ ਜਿਵੇਂ ਵੀ। ਤੇ ਇਹਦੇ ਤੇ ਮੋਰ ਵੀ ਲੱਗੀ ਹੋਈ ਹੈ ਬਕਾਇਦਾ, ਤੇ ਬਹੁਤ ਸੋਹਣਾ ਸਟੱਫ ਹੈਗਾ, ਸੌਫਟ ਸੌਫਟ, ਗਰਮੀਆਂ 'ਚ ਪਾਉਣ ਵਾਲਾ ਹੈਗਾ। ਇਹ ਇੱਕ ਤਰ੍ਹਾਂ ਦਾ ਆਫਰ ਹੀ ਹੈ, ਕਿਉਂਕਿ ਇਹ ਤੋਂ ਬਾਅਦ ਹੋ ਸਕਦਾ ਜੇ ਕੱਪੜਾ ਆਇਆ ਵੀ ਇਸ ਤੋਂ ਮਹਿੰਗਾ ਹੋਵੇ ਜੀ। ਤੇ ਇਹਦਾ ਪ੍ਰਾਈਸ ਸਿਰਫ ਛੇ ਸੌ ਰੁਪਈਆ ਜੀ, ਕੋਈ ਸ਼ਿਪਿੰਗ ਨਹੀਂ ਲੈਂਦੇ ਤੁਹਾਥੋਂ। ਸਿਰਫ ਛੇ ਸੌ ਰੁਪਈਆ ਪ੍ਰਾਈਸ ਆ ਸੂਟ ਦਾ ਤੇ ਕੋਈ ਸ਼ਿਪਿੰਗ ਨਹੀਂ। ਤੇ ਤੁਸੀਂ ਇਕੱਠੇ ਸੂਟ ਜੇ ਲੈਣੇ ਹੋਣ ਤਾਂ ਲੈ ਸਕਦੇ ਹੋ।
ਅਗਲਾ ਕਲਰ ਇਹ ਚ ਪਰਪਲ ਹੈਗਾ। ਥੋੜਾ ਡਾਰਕ ਜਿਹੇ ਕਲਰ ਨੇ, ਕੁਝ ਭੈਣਾਂ ਡਾਰਕ ਕਲਰ ਵੀ ਪਸੰਦ ਕਰਦੀਆਂ ਨੇ, ਕੁਝ ਲਾਈਟ ਵੀ ਹੋਣਗੇ, ਕੁਝ ਡਾਰਕ ਵੀ। ਤੇ ਇਹ ਵਾਲਾ ਵੀ ਪਰਪਲ ਜਿਹੇ ਕਲਰ ਆ ਤੇ ਇਹ ਵੀ ਪਿੰਕ, ਇਹ ਵੀ ਪੀਚ ਜੀ ਇਹਦੇ ਨਾਲ ਜਿਹੜੀ ਹੈਗੀ ਹੈ ਸਲਵਾਰ ਹੈਗੀ। ਬਹੁਤ ਜ਼ਿਆਦਾ ਸੌਫਟ ਕਟਰਾ, ਪਿਓਰ ਕਾਟਨ ਹੈਗੀ, ਟੂ ਬਾਈ ਟੂ ਦਾ ਕੱਪੜਾ ਹੈਗਾ, ਬਹੁਤ ਸੋਹਣਾ, ਕੋਈ ਐ ਨਹੀਂ ਹੈਗਾ ਵੀ ਖਰਾਬ ਹੋਊਗਾ ਜਾਂ ਤੁਹਾਡਾ ਇਹ ਇੱਕ ਸੀਜ਼ਨ ਆਰਾਮ ਨਾਲ ਵਧੀਆ ਕੱਢਣਗੇ। ਕੋਈ ਇਹੋ ਜਿਹੀ ਗੱਲ ਨਹੀਂ, ਜਿਹੜਾ ਤੁਸੀਂ ਛੇ ਸੌ ਰੁਪਿਆ ਲਾਉਂਗੇ ਉਹ ਤੁਹਾਡਾ ਮੁੱਲ ਮੁੜ ਜੂਗਾ ਜੀ। ਅਗਲਾ ਕਲਰ ਹੈਗਾ ਜੀ ਬਲੂ ਜਿਹਾ ਜੀ। ਆਹ ਸ਼ਰਟ ਪੌਣੇ ਤਿੰਨ ਮੀਟਰ ਕੱਪੜਾ ਜਿਹੜਾ ਇਹਦਾ ਸ਼ਰਟ ਦਾ ਗਾ, ਤੁਸੀਂ ਫਰੋਕ ਵਗੈਰਾ ਵੀ ਵਧੀਆ ਬਣਾ ਸਕਦੇ ਹੋ ਜੀ। ਤੇ ਆਹ ਵਾਲੀ ਹੈਗੀ ਹੈ ਜੀ ਮਸਟਰਡ ਕਲਰ ਦੀ ਇਹਦੀ ਸਲਵਾਰ। ਬਹੁਤ ਸੋਹਣਾ ਸੂਟ ਨੇ ਤੇ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਆਰਡਰ ਆ ਜਿਹੜੇ ਦੇਈ ਜਾਇਓ। ਬੇਸੋਚ ਹੋ ਕੇ ਤੁਸੀਂ ਲੈ ਸਕਦੇ ਹੋ, ਕਾਟਨ ਆ ਪਿਓਰ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਸੜਿਆ ਜਿਹਾ ਕੱਪੜਾ ਹੋਊਗਾ, ਇਦਾਂ ਨਹੀਂ ਹੈਗਾ। ਬਹੁਤ ਸੋਹਣੇ ਸੂਟ ਨੇ, ਛੇ ਸੌ ਰੁਪਿਆ ਪ੍ਰਾਈਜ਼ ਆ, ਸ਼ਿਪਿੰਗ ਵੀ ਫ੍ਰੀ ਹੈ ਜੀ ਬਿਲਕੁਲ। ਤੁਹਾਨੂੰ ਉਦਾਂ ਹੀ ਜਿਵੇਂ ਆਏ ਨੇ ਉਵੇਂ ਸੂਟ ਦੇ ਰਹੇ ਆ। ਅਗਲਾ ਕਲਰ ਆ ਵਾਲਾ ਜੀ, ਇਹਦੇ 'ਚ ਚਾਰ ਹੀ ਸੂਟ ਨੇ ਸਾਡੇ ਕੋਲੇ। ਸ਼ਿਪਿੰਗ ਬਿਲਕੁਲ ਫ੍ਰੀ ਹੈਗੀ। ਜਲਦੀ ਜਲਦੀ ਜਿਹੜਾ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਤੁਸੀਂ ਦੇ ਸਕਦੇ ਹੋ ਜੀ। ਅਗਲੇ ਥੋੜਾ ਜਿਹਾ ਲਾਈਟ ਕਲਰ ਨੇ ਜੀ, ਇਹ ਵੀ ਪਿਓਰ ਕਾਟਨ ਹੈਗੀ। ਇਹ ਵੀ ਛੇ ਸੌ ਦਾ। ਇਹ ਸੂਟ ਪਿਛਲੇ ਸਾਲ ਸਾਢੇ ਸੱਤ ਸੌ ਸੱਤ ਸੌ ਦੇ ਵਿਕੇ ਨੇ ਜੀ, ਸਾਢੇ ਸੱਤ ਸੌ ਸੱਤ ਸੌ ਆਹ ਵਾਲੇ ਸੂਟ। ਛੇ ਸੌ ਰੁਪਏ ਪ੍ਰਾਈਸ ਹੈ ਜੀ ਇਹਦਾ। ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਹੈਗੀ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਦੇ ਸਕਦੇ ਹੋ ਜੀ। ਵਧੀਆ ਖੁੱਲੇ ਡੁੱਲੇ ਸੂਟ ਬਣਨਗੇ, ਕੋਈ ਇਦਾਂ ਦਾ ਚੱਕਰ ਨਹੀਂ ਹੈਗਾ ਵੀ ਕੱਪੜਾ ਨਾ ਘੱਟ ਹੋਵੇ, ਕੱਪੜਾ ਪੂਰਾ ਜਿੰਨਾ ਤੁਹਾਨੂੰ ਦੱਸਿਆ ਆ। ਆਹ ਵਾਲੇ ਸੂਟ ਢਾਈ ਮੀਟਰ ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਉਹਦੇ ਜਿਹੜੇ ਪਹਿਲਾਂ ਦਿਖਾਏ ਸੀ ਉਹਨਾਂ ਦੀ ਕਮੀਜ਼ ਦਾ ਪੌਣੇ ਤਿੰਨ ਮੀਟਰ ਸੀਗਾ ਤੇ ਸਲਵਾਰ ਦਾ ਢਾਈ ਮੀਟਰ ਸੀਗਾ ਜੀ। ਤੁਸੀਂ ਕੁਛ ਮਰਜ਼ੀ ਬਣਾਈ ਜਾਇਓ ਉਹਨਾਂ ਦਾ। ਹਾਂਜੀ, ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਜਿਹੜਾ ਆਰਡਰ ਆ ਤੁਸੀਂ ਦੇ ਸਕਦੇ ਹੋ ਜੀ। ਤੇ ਸਾਰਿਆਂ ਨੂੰ ਰਿਕੁਐਸਟ ਆ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜਰੂਰ ਪ੍ਰੈਸ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਅਗਲਾ ਕਲਰ ਹੈਗਾ ਜੀ ਆਹ ਵਾਲਾ, ਇਹ ਵੀ ਬਹੁਤ ਸੋਹਣਾ ਕਲਰ ਹੈ ਜੀ, ਪੈਰਟ ਜਿਹਾ। ਜੇ ਤੁਹਾਨੂੰ ਪਸੰਦ ਆ ਤਾਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ ਜੀ।
ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਵਾਲੇ ਜਿਹੜਾ ਸੂਟ ਆ ਤੁਹਾਨੂੰ ਪਸੰਦ ਆਏ ਹੋਣਗੇ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਪਲੀਜ਼ ਜਿਹੜੀ ਮੈਂ ਪਹਿਲਾਂ ਰਿਕੁਐਸਟ ਕੀਤੀ ਹੈਗੀ ਵੀ ਸਾਰੀ ਗੱਲ ਕਰਕੇ ਉਸ ਤੋਂ ਬਾਅਦ ਨਾ ਕਿਹਾ ਕਰੋ ਵੀ ਕੈਸ਼ ਔਨ ਡਿਲੀਵਰੀ, ਉੱਦਾਂ ਨਾ ਕਰਿਆ ਕਰੋ ਜੀ। ਤੁਸੀਂ ਪਹਿਲਾਂ ਹੀ ਸਾਰਾ ਕੁਝ ਕਲੀਅਰ ਕਰਕੇ ਉਸ ਤੋਂ ਬਾਅਦ ਆਪਦਾ ਜਿਹੜਾ ਮੈਂ ਆਰਡਰ ਦੇ ਸਕਦੇ ਹੋਗੇ। ਤੇ ਕਾਫੀ ਜਦੋਂ ਗੱਲ ਹੋ ਜਾਂਦੀ ਹੈ, ਸਾਰੀ ਕਲੀਅਰ ਹੋ ਜਾਂਦੀ ਹੈ, ਉਸ ਤੋਂ ਬਾਅਦ ਫਿਰ ਆਪਾਂ ਐ ਮੈਸੇਜ ਕਰਦੇ ਆ, ਫਿਰ ਆਪ ਨੂੰ ਵੀ ਔਖਾ ਜਿਹਾ ਲੱਗਦਾ ਜੀ, ਤੁਹਾਨੂੰ ਵੀ ਪਤਾ ਹੀ ਹੈ ਹਨਾ। ਤੇ ਬਾਕੀ ਰਿਕੁਐਸਟ ਆ ਜੀ ਸਾਰਿਆਂ ਨੂੰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਹੋ ਸਕਦਾ ਆਪਾਂ ਅਗਲੀ ਵੀਡੀਓ 'ਚ ਜਾਂ ਅਗਲੀ ਵੀਡੀਓ 'ਚ, ਦੋ ਤਿੰਨ ਵੀਡੀਓ ਬਾਅਦ ਹੁਣ ਆਪਾਂ ਜਿਹੜੇ ਸਭ ਤੋਂ ਵੱਧ ਕਮੈਂਟ ਆਏ ਹੋਣਗੇ, ਉਹਨਾਂ ਨੂੰ ਆਪਾਂ ਜਿਹੜਾ ਸੂਟ ਗਿਫਟ ਕਰਨਾ ਉਹ ਵੀ ਕਰਾਂਗੇ ਜੀ। ਮਿਲਦੇ ਹਾਂ ਜੀ ਹੁਣ ਅਗਲੀ ਵੀਡੀਓ 'ਚ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।